ਹਾਂ, ਮਛਲੀ ਨੂੰ ਭੁਲੇਖਾ ਹੋ ਜਾਂਦਾ ਹੈ। ਕਈ ਦਫਾ ਮੱਛੀ ਮੱਛੀ ਤੋਂ ਜ਼ਰੂਰ ਪੁੱਛਦੀ ਹੈ, ਸਾਗਰ ਕਿੱਥੇ ਹੈ? ਬੜਾ ਨਾਂ ਸੁਣਿਆ ਸਾਗਰ ਦਾ, ਬੜੀ ਮਹਿਮਾ ਸੁਣੀ ਹੈ ਸਾਗਰ ਦੀ, ਲੋਕੀ ਉਸ ਨੂੰ ਰਤਨਾਕਰ ਕਹਿੰਦੇ ਨੇ, ਰਤਨਾਂ ਦੀ ਖਾਣ ਕਹਿੰਦੇ ਨੇ, ਸਾਗਰ ਹੈ ਕਿੱਥੇ? ਤਾਂ ਮੱਛੀ ਤੇ ਮੱਛੀ ਹੈ। ਮਨੁੱਖ ਵੀ ਪੁੱਛਦਾ ਹੈ, ਪਰਮਾਤਮਾ ਹੈ ਕਿੱਥੇ, ਈਸ਼ਵਰ ਹੈ ਕਿੱਥੇ, ਪਰਮਾਤਮਾ ਕਿੱਥੇ ਹੈ? ਇਹ ਪ੍ਰਸ਼ਨ ਐਸਾ ਹੈ ਜੈਸੇ ਕੋਈ ਮਛਲੀ ਆਖੇ ਸਾਗਰ ਹੈ ਕਿੱਥੇ, ਸਮੁੰਦਰ ਹੈ ਕਿੱਥੇ। ਇਹਨੂੰ ਕੌਣ ਆਖੇ ਤੂੰ ਸਮੁੰਦਰ ਦੇ ਵਿੱਚ ਹੀ ਹੈ, ਤੂੰ ਸਾਗਰ ਦੇ ਵਿੱਚ ਹੀ ਹੈ। ਬੰਦੇ ਨੂੰ ਕੌਣ ਦੱਸੇ ਤੂੰ ਪਰਮਾਤਮਾ ਦੇ ਅੰਦਰ ਹੀ ਹੈ, ਪਰਮਾਤਮਾ ਨੇ ਤੈਨੂੰ ਘੇਰਿਆ ਹੋਇਆ, ਤੂੰ ਪਰਮਾਤਮਾ ਦੇ ਵਿੱਚ ਹੀ ਸਭ ਕੁਝ ਕਰ ਰਿਹਾ ਹੈ। ਜੈਸੇ ਮੱਛੀ ਮੱਛੀ ਨੂੰ ਖਾ ਰਹੀ ਹੈ ਤਾਂ ਸਾਗਰ ਦੇ ਵਿੱਚ ਹੀ ਖਾ ਰਹੀ ਹੈ। ਜੈਸੇ ਮੱਛੀ ਮੱਛੀ ਦੀ ਪਾਲਣਾ ਕਰ ਰਹੀ ਹੈ ਤਾਂ ਸਾਗਰ ਦੇ ਵਿੱਚ ਹੀ ਕਰ ਰਹੀ ਹੈ। ਕੋਈ ਮਨੁੱਖ ਪਰਉਪਕਾਰ ਕਰ ਰਿਹਾ ਹੈ ਤਾਂ ਪਰਮਾਤਮਾ ਦੇ ਵਿੱਚ ਕਰ ਰਿਹਾ ਹੈ, ਕੋਈ ਮਨੁੱਖ ਦੁਰਾਚਾਰ ਕਰ ਰਿਹਾ ਹੈ ਤਾਂ ਪਰਮਾਤਮਾ ਦੇ ਵਿੱਚ ਹੀ ਕਰ ਰਿਹਾ ਹੈ। ਹੁਕਮੇ ਅੰਦਰ ਸਭ ਕੋ ਬਾਹਰੇ ਹੁਕਮ ਨਾ ਕੋਏ। ਦਰਅਸਲ ਇਸ ਪੰਕਤੀ ਨੂੰ ਸਮਝਣ ਲਈ ਦਿਮਾਗ ਦੇ ਉੱਤੇ ਬਹੁਤ ਜ਼ੋਰ ਦੇਣਾ ਪਏਗਾ। ਹੁਕਮ ਦੇ ਵਿੱਚ ਸਭ ਕੁਝ ਹੈ, ਭਾਵ ਸਾਗਰ ਦੇ ਵਿੱਚ ਹੀ ਮੱਛੀ ਦਾ ਜੀਵਨ ਹੈ। ਗੱਲ ਜਿਹੜੀ ਹੈ ਉਹ ਇਤਨੀ ਹੈ। ਔਰ ਸਾਗਰ ਦੇ ਵਿੱਚ ਮੱਛੀ ਸਭ ਕੁਝ ਕਰ ਰਹੀ ਹੈ, ਗੰਦ ਵੀ ਸੁੱਟ ਰਹੀ ਹੈ, ਬੱਚਿਆਂ ਦੀ ਪਾਲਣਾ ਵੀ ਕਰ ਰਹੀ ਹੈ, ਛੋਟੇ ਛੋਟੇ ਬੱਚਿਆਂ ਨੂੰ ਖਾ ਵੀ ਰਹੀ ਹੈ, ਅਨਰਥ ਵੀ ਕਰ ਰਹੀ ਹੈ, ਅਰਥ ਵੀ ਕਰ ਰਹੀ ਹੈ। ਮਨੁੱਖ ਜੋ ਕੁਝ ਵੀ ਕਰ ਰਿਹਾ ਹੈ ਪਰਮਾਤਮਾ ਦੇ ਵਿੱਚ ਕਰ ਰਿਹਾ ਹੈ। ਇਹ ਸਮਝ ਆਉਂਦੀ ਹੈ ਉਸ ਨੂੰ ਜਿਸ ਨੂੰ ਪਰਮਾਤਮਾ ਦਾ ਬੋਧ ਹੋ ਜਾਏ। ਫਿਰ ਇਸ ਤਰ੍ਹਾਂ ਦਾ ਮਨੁੱਖ ਇਸ ਰਾਜ਼ ਤੇ ਰਹੱਸ ਨੂੰ ਸਮਝ ਕੇ ਪਰਮ ਆਨੰਦ ਦੀ ਦੁਨੀਆ ਵਿੱਚ ਅੱਠੇ ਪਹਿਰ ਡੁੱਬਿਆ ਰਹਿੰਦਾ ਹੈ। ਤਾਂ ਸਤਿਗੁਰ ਕਹਿ ਰਹੇ ਨੇ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਰੇਤ ਦੇ ਜ਼ਰਰੇ ਤੋਂ ਲੈ ਕੇ ਸੂਰਜ ਤੱਕ, ਕੀੜੀ ਤੋਂ ਲੈ ਕੇ ਹਾਥੀ ਤੱਕ, ਸਭ ਕੁਝ ਹੁਕਮ ਦੇ ਵਿੱਚ ਹੈ, ਸਭ ਕੁਝ ਪ੍ਰਭੂ ਦੇ ਵਿੱਚ ਹੈ, ਸਭ ਕੁਝ ਉਸ ਦੀ ਬਣਾਈ ਹੋਈ ਮਰਿਆਦਾ ਦੇ ਵਿੱਚ ਹੈ। ਹੁਣ ਸਤਿਗੁਰੂ ਦਾ ਫਰਮਾਨ ਹੈ, ਨਾਨਕ ਹੁਕਮੇ ਜੇ ਬੁਝੈ ਤਾਂ ਹਉ ਮੈਂ ਕਹੇ ਨਾ ਕੋਏ। ਸਤਿਗੁਰੂ ਕਹਿੰਦੇ ਨੇ ਇਸ ਹੁਕਮ ਦੀ ਜੇ ਕਿਧਰੇ ਬੰਦੇ ਨੂੰ ਸਮਝ ਆ ਜਾਏ ਤਾਂ ਮਨੁੱਖ ਦਾ ਕਰਤਾ ਭਾਵ ਖੋ ਜਾਏਗਾ। ਉਹਨੇ ਇਹ ਨਹੀਂ ਆਖੇਗਾ ਮੈਂ ਵੀ ਕਰਤਾ, ਮੈਂ ਵੀ ਹਾਂ, ਹਉ ਮੈਂ ਕਹੇ ਨਾ ਕੋਏ। ਫਿਰ ਕਿਸੇ ਨੇ ਹੰਕਾਰ ਨਹੀਂ ਕਰਨਾ, ਮੈਂ ਵੀ ਹਾਂ, ਐਸਾ ਫਿਰ ਕਿਸੇ ਨੇ ਕੁਝ ਨਹੀਂ ਕਹਿਣਾ। ਫਿਰ ਤੇ ਹਰ ਇੱਕ ਨੇ ਕਹਿਣਾ ਜੋ ਕੁਝ ਹੈ ਸਾਗਰ ਹੈ, ਸਾਗਰ ਸਾਡਾ ਜੀਵਨ ਹੈ, ਸਾਗਰ ਤੋਂ ਹੀ ਸਾਡਾ ਜਨਮ ਹੈ, ਸਾਗਰ ਦੇ ਵਿੱਚ ਹੀ ਸਾਰਾ ਸਾਡਾ ਮਰਨ ਹੈ, ਜੋ ਕੁਝ ਵੀ ਹੈ ਸਾਗਰ ਹੀ ਹੈ, ਸਾਗਰ ਹੀ ਹੈ। ਪਰ ਜੇ ਇਸ ਦਾ ਬੋਧ ਨਾ ਹੋਵੇ ਤਾਂ ਫਿਰ ਮਨੁੱਖ ਅਹੰਗ ਭਾਵ ਦੇ ਵਿੱਚ ਜੀਉਂਦਾ ਹੈ। ਮੈਂ ਜੀ ਰਿਹਾ ਆਪਣੇ ਪਰਿਵਾਰ ਦੇ ਵਿੱਚ, ਮੈਂ ਸ਼ੁਭ ਕਰਮ ਕਰ ਰਿਹਾ, ਮੈਂ ਦਾਨ ਕਰ ਰਿਹਾ, ਮੈਂ ਪੁੰਨ ਕਰ ਰਿਹਾ, ਮੈਂ ਸ਼ੁਭ ਕਰ ਰਿਹਾ, ਮੈਂ ਅਸ਼ੁਭ ਕਰ ਰਿਹਾ। ਮੈਂ ਦੇ ਵਿੱਚ ਜੀਵਣਾ ਅਧਰਮ ਹੈ, ਤੂੰ ਦੇ ਵਿੱਚ ਜੀਵਣਾ ਧਰਮ ਹੈ। ਜਿਹਦਾ ਮੈਂ ਮਿਟ ਗਿਆ ਉਹ ਧਰਮੀ ਹੈ, ਜਿਸ ਦੇ ਅੰਦਰੋਂ ਤੂੰ ਮਿਟ ਗਿਆ ਉਹ ਅਧਰਮੀ ਹੈ। ਜਿਹੜਾ ਹਰ ਵਕਤ ਮੈਂ ਦੇ ਬੋਧ ਵਿੱਚ ਜੀਵਦਾ ਹੈ ਸੰਸਾਰੀ ਹੈ, ਜਿਹੜਾ ਤੂੰ ਦੇ ਬੋਧ ਵਿੱਚ ਜੀਵਦਾ ਹੈ ਬਸ ਉਹੀ ਭਗਤ ਹੈ, ਉਹੀ ਧਾਰਮਿਕ ਹੈ। ਤੂੰ ਹੈ, ਤੂੰ ਹੈ, ਤੂੰ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਰਚਨਾ ਤੋਂ ਜਦ ਵਾਕ ਨਿਕਲਿਆ ਤੂੰ ਹੀ, ਭਾਈ ਮਨੀ ਸਿੰਘ ਲਿਖ ਰਹੇ ਸਨ, ਤੋ ਤੂੰ ਹੀ, ਤੂੰ ਹੀ, ਤੂੰ ਹੀ, ਇਹੀ ਬੋਲੀ ਗਏ, ਇਹੀ ਬੋਲੀ ਗਏ। ਜੈਸੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਰਸਨਾ ਤੋਂ ਨਿਕਲਿਆ ਸੀ, ਤਕੜੀ ਤੋਲਦੇ ਹੋਇਆਂ ਤੇਰਾ ਤੇਰਾ ਤੇਰਾ, ਐਸੇ ਤੇਰੇ ਭਾਵ ਦੇ ਚ ਲੀਨ ਹੋਏ, ਮੇਰਾ ਭਾਵ ਹੀ ਖੋ ਗਿਆ, ਮੈਂ ਹੀ ਮਿਟ ਗਿਆ। ਤੇ ਜਦ ਤੇਰਾ ਭਾਵ ਹੀ ਰਹਿ ਜਾਏ, ਮੇਰਾ ਮਿਟ ਜਾਏ, ਬਸ ਇਹ ਧਰਮ ਦੀ ਸ਼ਿਖਰਤਾ ਨੂੰ ਮਨੁੱਖ ਨੇ ਛੋਹ ਲਿਆ। ਤੇ ਜਿੱਥੇ ਤੇਰਾ ਹੀ ਮਿਟ ਜਾਏ, ਮੇਰਾ ਮੇਰਾ ਮੇਰਾ, ਜਿਤਨਾ ਮੇਰਾ ਮੇਰਾ ਵੱਧਦਾ ਹੈ ਉਤਨਾ ਦੁੱਖ ਵੱਧਦਾ ਹੈ, ਜਿਤਨਾ ਤੇਰਾ ਤੇਰਾ ਵੱਧਦਾ ਹੈ ਉਤਨੀਆਂ ਬਰਕਤਾਂ ਵੱਧਦੀਆਂ ਨੇ, ਉਤਨਾ ਸੁੱਖ ਵੱਧਦਾ ਹੈ। ਸਤਿਗੁਰੂ ਦਾ ਫਰਮਾਨ ਵੀ ਹੈ, ਜਬ ਲਗ ਮੇਰੀ ਮੇਰੀ ਕਰੇ ਤਬ ਲਗ ਕਾਜ ਏਕ ਨਹੀਂ ਸਰੇ, ਜਬ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰੇ ਆਏ। ਜਿੱਥੇ ਮੈਂ ਮਿਟ ਜਾਂਦਾ ਹੈ ਉੱਥੇ ਫਿਰ ਤੂੰ ਦਾ ਜਨਮ ਹੁੰਦਾ ਹੈ। ਭਗਤ ਕਬੀਰ ਕਹਿੰਦੇ ਨੇ, ਤੂੰ ਤੂੰ ਕਰਤਾ ਤੂੰ ਭਇਆ ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖਾਂ ਤਤ ਤੂੰ। ਕਿਸੇ ਉਰਦੂ ਦੇ ਸ਼ਾਇਰ ਨੇ ਇਸ ਸੰਬੰਧ ਵਿੱਚ ਇੱਕ ਬੜੀ ਸੁੰਦਰ ਕਾਲਪਨਿਕ ਗੱਲ ਆਪਣੇ ਸ਼ੇਰ ਵਿੱਚ ਕਥਨ ਕੀਤੀ ਹੈ। ਬੱਕਰੇ ਦੀ ਬੋਲੀ ਹੈ ਮੈਂ ਮੈਂ ਮੈਂ, ਬੱਕਰਾ ਮੈਂ ਮੈਂ ਦੇ ਜੀਂਦਾ ਹੈ। ਤੇ ਜਿਤਨਾ ਸੰਸਾਰ ਵਿੱਚ ਬੱਕਰਾ ਜ਼ਬਾ ਕੀਤਾ ਜਾਂਦਾ ਹੈ, ਸ਼ਾਇਦ ਹੀ ਕੋਈ ਹੋਰ ਜਾਨਵਰ ਕੀਤਾ ਜਾਂਦਾ ਹੋਵੇ, ਕਿਉਂਕਿ ਮੈਂ ਨੂੰ ਤੇ ਜ਼ਬਾ ਕਰਨਾ ਹੀ ਪਏਗਾ। ਮੈਂ ਨੂੰ ਕੁਦਰਤ ਨਹੀਂ ਪ੍ਰਵਾਨ ਕਰਦੀ, ਮੈਂ ਨੂੰ ਨਹੀਂ ਕਬੂਲ ਕਰਦੀ। तो शायर कहंदा है, फखर बकरे ने किया बस मेरे सिवा कोई नहीं, मैं ही मैं हूं बस जहां में दूसरा कोई नहीं। जब न मैं मैं तर्क की बेजरब बेबाक ने, फेर दी तब जल के गर्दन पर छुरी कसाब ने। गोश्त हड्डी जो था चमड़ा जो था जिसमें जार में, कुछ लुटा कुछ पिस गया कुछ बिक गया बाजार में। रह गई तांते फिकत मैं मैं मनाने के लिए, ले गया नदाफ उसे धुन की बनाने के लिए। जरब की सोटों की जिस दम तांत घबराने लगी, मैं के बदले तू ही तू की बस सदा आने लगी। ਜਿਸ ਦਿਨ ਮੈਂ ਮਿਟਦਾ ਹੈ ਉਸੇ ਦਿਨ ਹੀ ਤੂੰ ਦਾ ਜਨਮ ਹੁੰਦਾ ਹੈ। ਤੂੰ ਪੂਜਿਆ ਜਾਂਦਾ ਹੈ, ਤੂੰ ਸਦੀਵੀ ਹੈ, ਤੂੰ ਅਮਰ ਹੈ, ਤੂੰ ਸੱਚ ਹੈ, ਤੂੰ ਸੁੰਦਰ ਹੈ। ਮੈਂ ਤੇ ਕਾਲ ਦੇ ਚ ਹਾਂ, ਮੈਂ ਕਰੂਪ ਹਾਂ, ਮੈਂ ਤੇ ਦੁੱਖ ਹਾਂ, ਮੈਂ ਤੇ ਅਗਿਆਨ ਹਾਂ। ਮੈਂ ਮੈਂ ਕਰਨ ਵਾਲਾ ਅਗਿਆਨ ਦੇ ਚ ਜੀਂਦਾ ਹੈ, ਮੈਂ ਮੈਂ ਕਰਨ ਵਾਲਾ ਦੁੱਖ ਦੇ ਚ ਜੀਂਦਾ ਹੈ, ਮੈਂ ਮੈਂ ਕਰਨ ਵਾਲਾ ਚਿੰਤਾ ਦੇ ਚ ਜੀਂਦਾ ਹੈ। ਤੂੰ ਤੂੰ ਕਰਨ ਵਾਲਾ ਔਰ ਤੂੰ ਹੋ ਜਾਣ ਵਾਲਾ ਪਰਮ ਆਨੰਦ ਦਾ ਰੂਪ ਬਣ ਜਾਂਦਾ ਹੈ। ਸਾਹਿਬ ਕਹਿੰਦੇ, ਨਾਨਕ ਹੁਕਮੇ ਜੇ ਬੁਝੇ ਤਾਂ ਹਉ ਮੈਂ ਕਹੇ ਨਾ ਕੋਈ। ਜਿਸ ਨੂੰ ਹੁਕਮ ਦੀ ਸਮਝ ਪੈ ਜਾਏ ਫਿਰ ਉੱਥੇ ਅਹੰਗ ਭਾਵ ਮੈਂ ਹਾਂ ਇਹ ਭਾਵ ਮਿਟ ਜਾਂਦਾ ਹੈ। ਸਾਡਾ ਜਨਮ ਹੋ ਗਿਆ, ਸਭ ਕੁਝ ਹੋ ਰਿਹਾ ਹੈ, ਸਾਡੀ ਚਾਹਤ ਨਹੀਂ ਸੀ। ਅਸੀਂ ਆਪਣੀ ਚਾਹਤ ਦੇ ਮੁਤਾਬਕ ਮਾਂ-ਬਾਪ ਨਹੀਂ ਚੁਣੇ, ਹੋ ਗਿਆ ਜਨਮ। ਆਪਣੀ ਚਾਹਤ ਦੇ ਮੁਤਾਬਕ ਆਪਣਾ ਰੰਗ ਰੂਪ ਨਹੀਂ ਚੁਣਿਆ, ਆਪਣੀ ਚਾਹਤ ਦੇ ਮੁਤਾਬਕ ਨਕਸ਼ੋ ਨਿਗਾਰ ਨਹੀਂ ਚੁਣੇ, ਕਿਸੇ ਨੇ ਦੇ ਦਿੱਤੇ ਨੇ। ਤਾਂ ਸਭ ਕੁਝ ਹੋ ਰਿਹਾ ਹੈ। ਜਿਸ ਨੇ ਦੇ ਦਿੱਤਾ ਹੈ, ਜੋ ਕੁਝ ਦੇ ਦਿੱਤਾ ਹੈ, ਇਹਨੂੰ ਕਬੂਲ ਕਰ ਲੈ, ਇਹਨੂੰ ਪ੍ਰਵਾਨ ਕਰ ਲੈ। ਜਿਹੜਾ ਆਖੇ ਇਹ ਮਾਂ ਮੈਨੂੰ ਕਬੂਲ ਨਹੀਂ, ਇਹ ਪਿਓ ਮੈਨੂੰ ਕਬੂਲ ਨਹੀਂ, ਪਰ ਇਹਨੂੰ ਕੌਣ ਦੱਸੇ ਮਾਂ ਤੇ ਬਾਪ ਨੂੰ ਤੂੰ ਕਬੂਲ ਕਰ ਸਕੇ, ਤੂੰ ਪ੍ਰਵਾਨ ਕਰ ਸਕੇ, ਤੂੰ ਚੁਣ ਸਕੇ, ਇਸ ਤਰ੍ਹਾਂ ਦੀ ਚੁਣੌਤੀ ਤੇ ਤੈਨੂੰ ਦਿੱਤੀ ਹੀ ਨਹੀਂ ਗਈ, ਇਹ ਤੇ ਹੱਕ ਤੈਨੂੰ ਦਿੱਤਾ ਹੀ ਨਹੀਂ ਗਿਆ। ਸਭ ਕੁਝ ਹੋ ਰਿਹਾ ਹੈ, ਉਸ ਪਰਿਪੂਰਨ ਪਰਮਾਤਮਾ ਤੋਂ ਹੋ ਰਿਹਾ ਹੈ। ਇਸ ਗੱਲ ਦੀ ਸਮਝ ਆਉਂਦਿਆਂ ਹੀ ਅਹੰਗ ਭਾਵ ਮਿਟ ਜਾਂਦਾ ਹੈ ਵੀ ਜਿਸ ਤਰ੍ਹਾਂ ਮੈਨੂੰ ਮਾਂ ਬਾਪ ਮਿਲੇ ਨੇ, ਜਿਸ ਤਰ੍ਹਾਂ ਮੈਨੂੰ ਤਨ ਮਿਲਿਆ, ਇਸੇ ਤਰ੍ਹਾਂ ਜਗਤ ਦੇ ਸਭ ਕੁਝ ਹੋ ਰਿਹਾ ਹੈ, ਕੀਤਾ ਨਹੀਂ ਜਾ ਰਿਹਾ। ਸਮਝ ਆਉਂਦਿਆਂ ਹੀ ਮਨੁੱਖ ਪਰਮ ਵਿਸ਼ਰਾਮ ਦੇ ਚਲਾ ਜਾਂਦਾ ਹੈ। ਸਮਝ ਆਉਂਦਿਆਂ ਹੀ ਜਨਮ ਤੇ ਮਰਨ ਦੇ ਚੱਕਰ ਦੇ ਚੋਂ ਨਿਕਲ ਜਾਂਦਾ ਹੈ। ਜਿਸ ਦਿਨ ਇਹ ਪੂਰਨ ਤੌਰ ਤੇ ਬੋਧ ਹੋ ਜਾਏ ਸਭ ਕੁਝ ਹੋ ਰਿਹਾ। ਅਸੀਂ ਮਕਾਨ ਬਣਾਉਣਾ ਹੋਵੇ, ਮਕਾਨ ਤੋਂ ਪੁੱਛਦੇ ਨਹੀਂ ਤੂੰ ਬਣਨਾ ਵੀ ਚਾਹੁੰਦਾ ਹੈ ਕਿ ਨਹੀਂ। ਅਸੀਂ ਮਕਾਨ ਢਾਹਣਾ ਹੋਵੇ ਤੇ ਮਕਾਨ ਤੋਂ ਪੁੱਛਦੇ ਨਹੀਂ ਤੂੰ ਢਹਿਣਾ ਵੀ ਚਾਹੁੰਦਾ ਹੈ ਕਿ ਨਹੀਂ। ਰੱਬ ਸਾਥੋਂ ਨਹੀਂ ਪੁੱਛਦਾ ਤੂੰ ਜੰਮਣਾ ਵੀ ਚਾਹੁੰਦਾ ਹੈ ਕਿ ਨਹੀਂ। ਰੱਬ ਸਾਥੋਂ ਨਹੀਂ ਪੁੱਛਦਾ ਤੂੰ ਮਰਨਾ ਵੀ ਚਾਹੁੰਦਾ ਹੈ ਕਿ ਨਹੀਂ। ਇਹ ਤੇ ਜੋਰ ਨਾ ਜੀਵਨ ਮਰਨ ਨਾ ਜੋਰ, ਇਹ ਜਨਮ ਮਰਨ ਹਮਰੇ ਵਸ ਨਾਹੀ, ਇਹ ਤੇ ਸਾਡੇ ਵਸ ਦੇ ਚ ਨਹੀਂ। ਸੰਸਾਰ ਦੇ ਵਿੱਚ ਇਹ ਸਭ ਤੋਂ ਵੱਡੀਆਂ ਦੋ ਘਟਨਾਵਾਂ ਨੇ, ਜਨਮ ਤੇ ਮਰਨ। ਤੇ ਜਦ ਇਹ ਬੰਦੇ ਤੇਰੇ ਹੱਥ 'ਚ ਨਹੀਂ, ਅਗਰ ਜਨਮ ਮਨੁੱਖ ਦੇ ਆਪਣੇ ਹੱਥ ਦੇ 'ਚ ਆਉਂਦਾ ਤਾਂ ਫਿਰ ਇਸਨੇ ਆਪਣੀ ਮਰਜ਼ੀ ਦੀ ਚੋਣ ਕਰਨੀ ਸੀ, ਇਹਨੇ ਫਿਰ ਦੁਖੀ ਨਹੀਂ ਹੋਣਾ ਸੀ, ਇਹ ਮਾਂ ਮੈਨੂੰ ਨਹੀਂ ਚਾਹੀਦੀ ਸੀ, ਇਹ ਪਿਓ ਮੈਨੂੰ ਨਹੀਂ ਚਾਹੀਦਾ ਸੀ, ਇਹ ਭਰਾ ਮੈਨੂੰ ਨਹੀਂ ਚਾਹੀਦੇ ਸਨ, ਇਹ ਘਰ ਮੈਨੂੰ ਨਹੀਂ ਚਾਹੀਦਾ ਸੀ, ਇਸ ਤਰ੍ਹਾਂ ਦੇ ਨਕਸ਼ੋ ਨਿਗਾਰ ਮੈਨੂੰ ਨਹੀਂ ਚਾਹੀਦੇ ਸਨ। ਤੇ ਮੌਤ ਕਿਧਰੇ ਮਨੁੱਖ ਦੇ ਆਪਣੇ ਹੱਥ 'ਚ ਆਉਂਦੀ ਤੇ ਸ਼ਾਇਦ ਮਨੁੱਖ ਨੇ ਮਰਨਾ ਹੀ ਨਹੀਂ ਸੀ। ਇਹ ਜਨਮ ਤੇ ਮਰਨ ਮਨੁੱਖ ਦੇ ਹੱਥ ਦੇ 'ਚ ਨਹੀਂ, ਤੇ ਜਦ ਇਤਨੀ ਵੱਡੀ ਘਟਨਾ ਪੁਰਖ ਤੇਰੇ ਹੱਥ ਦੇ 'ਚ ਨਹੀਂ, ਤਾਂ ਇੱਥੋਂ ਹੀ ਕਬੂਲ ਕਰ ਲੈ, ਮੇਰੇ ਹੱਥ ਦੇ 'ਚ ਹੈ ਹੀ ਨਹੀਂ ਕੁਝ, ਸਭ ਕੁਝ ਤੇਰੇ ਹੱਥਾਂ ਦੇ 'ਚ ਹੈ। ਇਸ ਗੱਲ ਦੀ ਸਮਝ ਆਉਂਦਿਆਂ ਹੀ ਸਤਿਗੁਰ ਕਹਿੰਦੇ ਨੇ ਮਨੁੱਖ ਦਾ ਅਹੰਗ ਭਾਵ ਮਿਟ ਜਾਂਦਾ ਹੈ। ਨਾਨਕ ਹੁਕਮੇ ਜੇ ਬੁਝੇ ਤਾਂ ਹਉ ਮੈਂ ਕਹੇ ਨਾ ਕੋਏ। ਤੂੰ ਸੱਚ ਹੈ, ਮੈਂ ਝੂਠ ਹਾਂ। ਮੈਂ ਦੇ ਮਿਟਦਿਆਂ ਝੂਠ ਮਿਟ ਜਾਂਦਾ ਹੈ, ਮੈਂ ਦੇ ਮਿਟਦਿਆਂ ਮਨੁੱਖ ਸੱਚ ਦੀ ਮੂਰਤੀ ਹੋ ਜਾਂਦਾ ਹੈ। ਕਿਉ ਸਚਿਆਰਾ ਹੋਈਏ ਕਿਉ ਕੂੜੇ ਟੁੱਟੇ ਪਾਲ, ਕਿਵੇਂ ਸਚਿਆਰ ਬਣੀਏ ਤੇ ਕਿਵੇਂ ਕੂੜ ਦੀ ਕੰਧ ਟੁੱਟੇ। ਕੂੜ ਦੀ ਕੰਧ, ਮੈਂ ਦੀ ਕੰਧ, ਸਚਿਆਰ ਹੋਣਾ ਤੂੰ ਵਿੱਚ ਲੀਨ ਹੋਣਾ। ਇਹ ਮੈਂ ਦੀ ਕੰਧ ਕਿਵੇਂ ਟੁੱਟੇ, ਇਹ ਝੂਠ ਦੀ ਕੰਧ ਕਿਵੇਂ ਟੁੱਟੇ? ਇਸ ਗੱਲ ਨੂੰ ਸਮਝਣਾ ਹੈ ਕਿ ਸਭ ਕੁਝ ਹੋ ਰਿਹਾ ਹੈ, ਕੀਤਾ ਨਹੀਂ ਜਾ ਰਿਹਾ। ਔਰ ਇਸ ਗੱਲ ਦੀ ਸਮਝ ਆਉਂਦਿਆਂ ਉਹਦੀ ਰਸਨਾ ਤੋਂ ਇਹ ਪੰਕਤੀ ਨਿਕਲੇਗੀ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੇ ਜੇ ਬੁਝੇ ਤਾਂ ਹਉ ਮੈਂ ਕਹੇ ਨਾ ਕੋਏ।
ਹੁਕਮੀ ਹੋਵਨ ਆਕਾਰ, ਹੁਕਮ ਨ ਕਿਹਾ ਜਾਈ। ਮਨੁੱਖ ਨੇ ਮਰਨਾ ਹੀ ਨਹੀਂ ਸੀ। ਇਹ ਜਨਮ ਤੇ ਮਰਨ ਤੋਂ ਪੁੱਛਦੇ ਨਹੀਂ, ਤੂੰ ਬਣਨਾ ਵੀ ਚਾਹੁੰਦਾ ਹੈ ਕਿ ਨਹੀਂ? ਦਿੱਤੀ ਨਹੀਂ ਗਈ, ਇਹ ਤੇ ਹੱਕ ਤੈਨੂੰ ਦਿੱਤਾ ਹੀ ਨਹੀਂ ਗਿਆ।